ਫੀਡ ਕਰਨਾ, ਉਹਨਾਂ ਨੂੰ ਸਟੇਰਲਾਈਜ਼ ਕਰਨਾ, ਉਹਨਾਂ ਨੂੰ ਇੱਕ ਥਾਂ ਤੇ ਰੱਖਣਾ, ਇਹਨਾਂ ਕੋਲੋਂ ਕੰਟਰੋਲ ਨਹੀਂ ਹੋਣਾ।
ਕਹਿ ਦੇ ਆਪਣਾ ਘਰ ਛੱਡ ਦੇ, ਅਸੀਂ ਜਾਨਵਰਾਂ ਨੂੰ ਕਿਵੇਂ ਕਹਿ ਸਕਦੇ ਹਾਂ? ਉਹ ਬੱਚੇ ਕਿੱਥੇ ਜਾਣਗੇ? ਉਹ ਸਾਡੇ ਤੋਂ ਇਲਾਵਾ ਉਹਨਾਂ ਦਾ ਕੋਈ ਸਹਾਰਾ ਨਹੀਂ।
ਇਲਾਜ ਕਰਵਾਉਣ ਦੇ ਸ਼ੈਲਟਰਾਂ ਲਈ ਤਾਂ ਜਗ੍ਹਾ ਨਹੀਂ ਹੈ, ਪੌਂਡ ਬਣਾਉਣ ਲਈ ਕਿੱਥੋਂ ਜਗ੍ਹਾ ਹੋ ਜਾਏਗੀ? ਸਾਨੂੰ ਤਾਂ ਇਹ ਡਰ ਹੈ ਕਿਤੇ ਚੱਕ ਚੱਕ ਕੇ ਮਾਰ ਹੀ ਨਾ ਦੇਣ।
ਜ਼ੁਬਾਨਾਂ ਨਾਲ ਇਸ ਤਰ੍ਹਾਂ ਧੱਕਾ ਹੋਏਗਾ, ਅਸੀਂ ਬਿਲਕੁਲ ਵੀ ਨਹੀਂ ਸਹਿਣ ਕਰਾਂਗੇ ਔਰ ਅਸੀਂ ਉਹਨਾਂ ਦੀ ਜਗ੍ਹਾ ਤੇ ਆਪ ਮਰਾਂਗੇ।
ਸਾਨੂੰ ਸਾਰੀ ਉਮਰ ਖਵਾਉਂਦੇ ਹੋ। ਉਹ ਕਹਿੰਦਾ ਮੇਰੇ ਲਈ ਕੀਤਾ ਕੀ ਹੈ? ਡੌਗ ਨੂੰ ਤੁਸੀਂ ਇੱਕ ਵਾਰੀ ਸਮਾਨ ਪਾ ਦਿਓ, ਤੁਹਾਨੂੰ ਸਾਰੀ ਉਮਰ ਯਾਦ ਰੱਖਦਾ ਹੈ।
ਡੌਗ ਤੇ ਇੰਨਾ ਵੱਡਾ ਬਜਟ ਅਸੀਂ ਖਰਚ ਕਰਨ ਨੂੰ ਤਿਆਰ ਹਾਂ, ਕਰੋੜਾਂ ਦਾ ਬਜਟ ਅਸੀਂ ਡੌਗਸ ਨੂੰ ਪਾਉਂਡ ਵਿੱਚ ਪਾਉਣ ਲਈ ਅਸੀਂ ਰੈਡੀ ਹਾਂ।
ਬਣਾਓ ਪੈਸਾ ਖਾਓ, ਸ਼ੈਲਟਰ ਬਣਾਓ ਪੈਸਾ ਖਾਓ, ਹੁਣ ਇਹਨਾਂ ਬੇਜ਼ੁਬਾਨਾਂ ਦੇ ਨਾਮ ਤੇ ਪੈਸਾ ਖਾਣਗੇ ਇਹ।
51 और 51A और 48A में बताया गया है कि इन जानवरों को हमें पालना है, हमें देखना है, इन नदियों को हमें देखना है, इस एनवायरनमेंट को हमें देखना है।
ਕਰੋੜ ਦਾ ਖਰਚਾ ਫੀਡਿੰਗ ਦਾ, ਸਟਰਲਾਈਜੇਸ਼ਨ ਤਾਂ ਇਹਨਾਂ ਕੋਲ ਹੁੰਦੀ ਨਹੀਂ, ਵੈਕਸੀਨ ਤਾਂ ਇਹਨਾਂ ਕੋਲੋਂ ਲੱਗਦੀ ਨਹੀਂ, ਇਹ ਕਿੱਥੋਂ ਇਹਨਾਂ ਨੂੰ ਸੰਭਾਲਣਗੇ?
ਪਬਲਿਕ ਫ੍ਰੀ ਦੇ ਰਹੀ ਹੈ।
में भी लिखा है, हमारी कॉन्स्टिट्यूशन में बाबा BR Ambedkar ji ने कॉन्स्टिट्यूशन का किया, कॉन्स्टिट्यूशन उन्होंने इसमें ये इम्प्लीमेंट किया है, हमारे जो पुराने लीडर्स थे कि हर एक लिविंग चीज को जीने का ही है। आज
ਦਾ ਵਾਹਨ ਹੈ ਕੁੱਤਾ। ਉਹ 12 ਜੋਤਿਰਲਿੰਗ ਕੋਈ ਵੀ ਮੰਦਰ ਆਪਣਾ ਬੰਦਾ ਹੈ, ਪਹਿਲਾਂ ਭੈਰਵ ਜੀ ਦੀ ਸਥਾਪਨਾ ਹੁੰਦੀ ਹੈ। ਇਹਨਾਂ ਦਾ ਤਾਂ ਇਹਨਾਂ ਦੀ ਸਰਕਾਰ ਟਿਕ ਜਾਣੀ ਹੈ, ਸਰਵਨਾਸ਼ ਹੋ ਜਾਣਾ ਇਹਨਾਂ ਦੀ ਸਰਕਾਰ ਦਾ, ਇਹਨਾਂ ਦੀ ਸਰਕਾਰ ਨਹੀਂ ਟਿਕਣੀ।
कोई एक छोटी बच्ची के साथ गलत कर लेता है तो तब तो इनको कुछ नहीं नजर आता। अगर एक कोई रेप कर लेता तो सारे मर्दों को तो उठा के जेल में नहीं डाल देते।
ਗੱਲਾਂ ਹੀ ਹੁੰਦੀਆਂ, ਮੇਰੇ ਨਾਲ ਬੀਤੀ ਆ। ਮੈਂ 8 ਸਾਲ ਤੋਂ ਫੇਸ ਕਰਦੀ ਪਈ ਆ। ਮੇਰੇ ਪਾਪਾ ਦੀ ਡੈਥ ਤੋਂ ਬਾਅਦ ਮੈਂ ਜਿੱਥੇ ਕੰਮ ਕਰਦੀ ਪਈ ਆ। ਪਹਿਲੇ ਮੈਨੂੰ ਇਹ ਦੱਸੋ, ਉਹ ਤਾਂ ਬੇਜ਼ੁਬਾਨ ਹੈ।
बताऊंगी। कॉन्स्टिट्यूशन में भी लिखा है, हमारी कॉन्स्टिट्यूशन में बाबा BR Ambedkar ji ने कॉन्स्टिट्यूशन का किया, कॉन्स्टिट्यूशन उन्होंने इसमें ये इम्प्लीमेंट किया है, हमारे जो पुराने लीडर्स थे कि हर एक लिविंग चीज को जीने का ही है। आप ये कॉन्स्टिट्यूशन से बड़े हैं।
जंगलों को, नदियों को, अपने जानवरों को, पक्षियों को, इन सबको बचाया जाए।
हाँ।
ਮੇਲ ਹੈਗੀਆਂ ਵਾ।
नहीं नहीं, ये 51 और 51A और 48A में बताया गया है कि इन जानवरों को हमें पालना है, हमें देखना है, इन नदियों को हमें देखना है, इस एनवायरनमेंट को हमें देखना है। अगर हम इनको देखेंगे नहीं तो सारा कुछ ही खत्म कर दो, एक और कोरोना आने की देश वेट करे फिर।
तीन जनों, तीन दो जजेस के ख्यालात के चक्कर में आप पूरे डॉग को नहीं खत्म कर सकते हो।
आप मुझे ये बोलते हो, आप बोलते हो डॉग केस होते हैं, डॉग बाइट केस है, जो डॉग के साथ रेप करता है, उनको जिंदा जला देता है, उसका क्या है? आप बोलते हो डॉग बाइट्स हो रही है, जो डॉग का रेप हो रहा है, जो डॉग को जिंदा जलाया जा रहा है, डॉग को मारा जा रहा है, उसका भी फिर हमको हिसाब चाहिए। हमको हर चीज़ का हिसाब चाहिए। जो डॉग के साथ क्रुएल्टी है, हमारे साथ वीडियोस भी हैं, हम ये सब बर्दाश्त नहीं करेंगे। हाँ।
ਡੌਗਸ ਜਾਂ ਕਿਸੇ ਵੀ ਜਾਨਵਰ ਨੂੰ ਉਹਨਾਂ ਦੀ ਪਲੇਸ ਤੋਂ ਚੱਕ ਕੇ ਡੌਗ ਪਾਊਂਡ ਵਿੱਚ ਸਿੱਟਣਾ ਕੋਈ ਸੋਲਿਊਸ਼ਨ ਨਹੀਂ ਹੈ। ਹਰ ਇੱਕ ਨੂੰ ਆਪਣੇ ਘਰ ਵਿੱਚ ਆਪਣੀ ਜਗ੍ਹਾ 'ਤੇ ਰਹਿਣ ਦਾ ਹੱਕ ਹੈ। ਇੰਨੇ ਸਾਰੇ ਜਾਨਵਰਾਂ ਨੂੰ ਕਿਤੇ ਵੀ ਇੱਕ ਜਗ੍ਹਾ 'ਤੇ ਰੱਖਣਾ ਪੋਸੀਬਲ ਹੀ ਨਹੀਂ ਹੈਗਾ। ਜਿਹੜੇ ਇੰਨੇ ਸਾਰੇ ਬਹੁਤ ਸਾਰੇ ਜਿਹੜੇ ਬੇਸਹਾਰਾ ਜਾਨਵਰ ਨੇ, ਉਹ ਸੜਕਾਂ 'ਤੇ ਰਹਿੰਦੇ ਨੇ, ਕੋਈ ਉਹਨਾਂ ਨੂੰ ਖਾਣਾ ਦਿੰਦਾ ਉਹ ਸਰਵਾਈਵ ਕਰਦੇ ਨੇ, ਲੇਕਿਨ ਇੱਕ ਡੌਗ ਪਾਊਂਡ ਵਿੱਚ ਉਹਨਾਂ ਨੂੰ ਸਿੱਟ ਦੇਣਾ ਕੋਈ ਸੋਲਿਊਸ਼ਨ ਨਹੀਂ ਹੈ। ਸਟਰਲਾਈਜੇਸ਼ਨ ਪ੍ਰੋਸੈਸ ਫਾਸਟ ਕਰਨਾ ਚਾਹੀਦਾ ਹੈ ਅਤੇ ਜਿਹੜੇ NGOs ਨੂੰ ਸਪੋਰਟ ਕਰਨਾ ਚਾਹੀਦਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਾਨਵਰਾਂ ਦੀ ਹੈਲਪ ਹੋ ਸਕੇ। ਉਹ ਸੋਲਿਊਸ਼ਨ ਹੈ, ਲੇਕਿਨ ਉਹਨਾਂ ਨੂੰ ਚੱਕ ਕੇ ਬਿਲਕੁਲ ਹੀ ਹਟਾ ਦੇਣਾ ਸੋਲਿਊਸ਼ਨ ਨਹੀਂ ਹੈ। ਇਹ ਕੰਪੈਸ਼ਨ ਦੇ ਖਿਲਾਫ ਹੈ। ਲਾਈਕ ਕਿਸੇ ਵੀ ਜਾਨਵਰ ਨੂੰ ਉਹਨਾਂ ਦੀ ਮਰਜ਼ੀ ਦੇ ਜਾਂ ਕਿਸੇ ਵੀ ਉਹਦੇ ਖਿਲਾਫ ਚੱਕ ਕੇ ਆਪਾਂ ਹਟਾ ਦੇਣਾ, ਇਹ ਸਹੀ ਨਹੀਂ ਹੈ, ਬਿਲਕੁਲ ਵੀ ਸਹੀ ਨਹੀਂ ਹੈ।
ਹੁਣ ਇਨਸਾਨ ਨੂੰ ਕਹਿ ਦਿੱਤਾ ਜਾਵੇ ਕਿ ਤੂੰ ਆਪਣਾ ਘਰ ਛੱਡ ਦੇ, ਸਾਨੂੰ ਕੋਈ ਕਹਿ ਦੇ ਆਪਣਾ ਘਰ ਛੱਡ ਦੇ, ਅਸੀਂ ਜਾਨਵਰਾਂ ਨੂੰ ਕਿਵੇਂ ਕਹਿ ਸਕਦੇ ਹਾਂ?
ਆਪਣਾ ਘਰ ਛੱਡ ਕੇ
ਉਹ ਬੱਚੇ ਕਿੱਥੇ ਜਾਣਗੇ? ਉਹ ਸਾਡੇ ਤੋਂ ਇਲਾਵਾ ਉਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ। ਮੈਂ ਤਾਂ ਇਹ ਚੀਜ਼ ਕਹਿੰਦੀ ਹਾਂ, ਸਰਕਾਰ ਹੀ ਗਲਤ ਹੈ। ਉਹਨਾਂ ਨੂੰ ਅਗਰ ਇਨਸਾਨ ਦਾ ਸੋਚ ਰਹੀ ਹੈ, ਉਹਨਾਂ ਨੂੰ ਜਾਨਵਰਾਂ ਦਾ ਕੋਈ ਸੋਚਣ ਦਾ ਮਤਲਬ ਨਹੀਂ ਹੈਗਾ। ਜਿਹੜੇ ਫੀਡ ਕਰਵਾਉਂਦੇ ਨੇ, ਉਹ ਆਪਣੇ ਪੱਲਿਓਂ ਕਰਵਾਉਂਦੇ ਨੇ, ਕਿਸੇ ਤੋਂ ਲੈ ਕੇ ਨਹੀਂ ਕਰਵਾਉਂਦੇ ਹੈਗੇ। ਕਮ ਸੇ ਕਮ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਤਾਂ ਰੱਖਣਾ ਚਾਹੀਦਾ, ਬੇਜ਼ੁਬਾਨ ਕਿੱਥੇ ਜਾਣਗੇ?
ਸਰਕਾਰ ਬੇਸਿਕ ਨੀਡਸ ਤਾਂ ਆਪਣੀ ਜਿਹੜੀ ਪੋਪੂਲੇਸ਼ਨ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰਾ ਪਾ ਰਹੀ, ਲੇਕਿਨ ਅਸੀਂ ਡੌਗਸ 'ਤੇ ਇੰਨਾ ਵੱਡਾ ਬਜਟ ਅਸੀਂ ਖਰਚ ਕਰਨ ਨੂੰ ਤਿਆਰ ਹਾਂ, ਕਰੋੜਾਂ ਦਾ ਬਜਟ ਅਸੀਂ ਡੌਗਸ ਨੂੰ ਪਾਊਂਡ ਵਿੱਚ ਪਾਉਣ ਲਈ ਅਸੀਂ ਰੈਡੀ ਹਾਂ, ਲੇਕਿਨ ਅਸੀਂ ਬੇਸਿਕ ਨੀਡਸ ਪੋਪੂਲੇਸ਼ਨ ਦੀਆਂ ਕੰਟਰੀ ਵਿੱਚ ਜਿਹੜੇ ਲੋਕਾਂ ਨੂੰ ਲੋੜ ਹੈ, ਉਹਨਾਂ ਨੂੰ ਅਸੀਂ ਨਹੀਂ ਦੇ ਸਕਦੇ। ਕੋਈ ਐਜੂਕੇਸ਼ਨ ਹੈ, ਬੇਸਿਕ ਨੀਡਸ ਹੈ, ਹੋਸਪਿਟਲਸ ਹੈ, ਇੰਨੇ ਸਾਰੇ ਲੋਕ ਬਿਨਾਂ ਮੈਡੀਕਲ ਫੈਸਿਲਿਟੀਜ਼ ਦੇ ਮਰਦੇ ਆ, ਆਪਾਂ ਉਹ ਨਹੀਂ ਕਰ ਸਕਦੇ। ਬਟ ਅਸੀਂ ਇੱਕ ਟੋਪਿਕ ਦੇ ਪਿੱਛੇ ਪੈ ਗਏ ਹਾਂ, ਸਟ੍ਰੇ ਡੌਗ, ਉਹਨਾਂ ਨੂੰ ਚੱਕ ਕੇ ਆਪਾਂ ਪਾ ਦੇਣਾ ਕਿਸੇ ਅਲੱਗ ਜਗ੍ਹਾ 'ਤੇ, ਉਹਨਾਂ ਨੂੰ ਮੇਨਟੇਨ ਕਰਨ ਲਈ ਅਸੀਂ ਖਰਚ ਕਰ ਸਕਦੇ ਹਾਂ, ਬਟ ਜੋ ਸਾਡੀ ਇੰਡੀਆ ਨੂੰ ਡਿਵਲਪ ਕਰਨ ਲਈ ਜਾਂ ਉਹਨਾਂ ਦੀ ਜੋ ਵੀਕ ਪੁਆਇੰਟਸ ਆ ਉਹਨਾਂ ਨੂੰ ਠੀਕ ਕਰਨ ਲਈ ਜਿਹੜਾ ਫੰਡ ਯੂਜ਼ ਹੋ ਸਕਦਾ ਉਹ ਆਪਾਂ ਵੇਸਟ ਕਰਨਾ ਚਾਹੁੰਦੇ ਹਾਂ। ਜਿਹੜੇ ਵੀ ਲੋਕ ਫੀਡ ਕਰਾਉਂਦੇ ਆ, ਉਹ ਆਪਣੀ ਪਰਸਨਲ ਪਾਕਟ ਤੋਂ ਕਰਾਉਂਦੇ ਆ। ਕਿਸੇ ਨੇ ਕੋਈ ਵੀ ਗਵਰਨਮੈਂਟ ਹੈਲਪ ਕੁਛ ਨਹੀਂ ਪ੍ਰੋਵਾਈਡ ਹੁੰਦੀ ਉਹਨਾਂ ਨੂੰ।
ਅੱਜ ਤੱਕ ਤੁਹਾਡੇ ਤੋਂ ਰੇਪਿਸਟ ਪਕੜੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਬਹੁਤ ਜ਼ਿਆਦਾ ਇਨਜਸਟਿਸ ਹੋ ਰਹੇ, ਬੱਚੇ ਬੋਲ ਨਹੀਂ ਸਕਦੇ। ਇਹ ਕਹਿੰਦੇ ਨੇ ਵੀ ਬਾਈਟ ਕੀਤਾ। ਸਭ ਤੋਂ ਬੈਸਟ ਸੋਲਿਊਸ਼ਨ ਨਸਬੰਦੀ ਹੈ। ਅਗਰ ਗਿਣਤੀ ਹੀ ਨਹੀਂ ਵਧੇਗੀ ਤਾਂ ਆਪੇ ਲੋਕਾਂ ਨੂੰ ਵੀ ਪ੍ਰੋਬਲਮ ਨਹੀਂ ਹੋਏਗੀ। ਨਾ ਕੋਈ ਇਹਨਾਂ ਨੂੰ ਖਾਣਾ ਦਿੰਦਾ, ਸਿਰਫ ਬਚਪਨ ਤੋਂ ਹੀ ਬੱਚਿਆਂ ਨੂੰ ਸਿਖਾਇਆ ਜਾਂਦਾ ਡੰਡਾ ਮਾਰਨਾ। ਇਹ ਆਪਾਂ ਬੱਚਿਆਂ ਦੇ ਮਨ 'ਚ ਭਾਵਨਾ ਪੈਦਾ ਕਰੀਏ ਕਿ ਇਹਨਾਂ ਨੂੰ ਪਿਆਰ ਕਰੋ, ਕੋਈ ਖਾਣ ਲਈ ਚੀਜ਼ ਦਿਓ, ਕੁਛ ਨਹੀਂ ਕਹਿੰਦੇ। ਤੁਸੀਂ ਇੱਕ ਵਾਰ ਕਰਕੇ ਦੇਖੋ। ਤੁਸੀਂ ਇਨਸਾਨ ਨੂੰ ਸਾਰੀ ਉਮਰ ਖਵਾਉਂਦੇ ਹੋ, ਉਹ ਕਹਿੰਦਾ ਮੇਰੇ ਲਈ ਕੀਤਾ ਕੀ ਹੈ? ਡੋਗ ਨੂੰ ਤੁਸੀਂ ਇੱਕ ਵਾਰੀ ਸਮਾਨ ਪਾ ਦਿਓ, ਤੁਹਾਨੂੰ ਸਾਰੀ ਉਮਰ ਯਾਦ ਰੱਖਦਾ। ਔਰ ਜੇ ਡੋਗ ਇਲਾਕੇ 'ਚੋਂ ਚਲੇ ਗਏ, ਇੰਨੀਆਂ ਚੋਰੀਆਂ ਹੋਣੀਆਂ, ਬਹੁਤ ਕੁਛ ਹੋਣਾ ਗਲਤ। ਇਹ ਬੱਚੇ ਵਾਇਸਲੈਸ ਨੇ, ਬੋਲ ਨਹੀਂ ਸਕਦੇ। ਆਪਾਂ ਨੂੰ ਸਗੋਂ ਸਭ ਨੂੰ, ਸਾਰੀ ਸੁਸਾਇਟੀ ਨੂੰ ਆਉਣਾ ਚਾਹੀਦਾ ਇਹਨਾਂ ਦੀ ਸਪੋਰਟ 'ਚ।
ਹਾਂਜੀ, ਇਹੀ ਕਹਿਣਾ ਚਾਹਾਂਗੇ ਕਿ ਦੇਖੋ, ਜਦੋਂ ਵੀ ਮਤਲਬ ਪ੍ਰੋਬਲਮ ਆਉਂਦੀ ਹੈ, ਇਹ ਸਾਰਿਆਂ ਤੋਂ ਜ਼ਿਆਦਾ ਬੇਜ਼ੁਬਾਨਾਂ ਨੂੰ ਹੀ ਤੰਗ ਕਰਦੇ ਆ, ਠੀਕ ਹੈ। ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਰਹਿ ਰਹੇ ਉੱਥੇ, ਉਹ ਉੱਥੇ ਆਰਾਮ ਨਾਲ ਰਹਿ ਰਹੇ, ਕਿਸੇ ਨੂੰ ਕੁਛ ਨਹੀਂ ਕਹਿ ਰਹੇ। ਇਹ ਸਿਰਫ ਸਰਕਾਰ ਦਾ ਆਪਣਾ ਮੁੱਦਾ ਹੈ ਕਿ ਸ਼ੈਲਟਰ ਬਣਾਓ, ਪੈਸਾ ਖਾਓ, ਸ਼ੈਲਟਰ ਬਣਾਓ, ਪੈਸਾ ਖਾਓ। ਹੁਣ ਇਹਨਾਂ ਬੇਜ਼ੁਬਾਨਾਂ ਦੇ ਨਾਮ 'ਤੇ ਪੈਸਾ ਖਾਣਗੇ ਇਹ, ਗੱਲ ਹੋਰ ਕੁਛ ਨਹੀਂ ਹੈ। ਜੇ ਸਾਡੇ ਬੇਜ਼ੁਬਾਨਾਂ ਨਾਲ ਇਸ ਤਰ੍ਹਾਂ ਧੱਕਾ ਹੋਏਗਾ, ਅਸੀਂ ਬਿਲਕੁਲ ਵੀ ਨਹੀਂ ਸਹਿਣ ਕਰਾਂਗੇ ਔਰ ਅਸੀਂ ਉਹਨਾਂ ਦੀ ਜਗ੍ਹਾ 'ਤੇ ਆਪ ਮਰਾਂਗੇ ਉੱਥੇ ਜਾ ਕੇ, ਬਿਲਕੁਲ।
ਸੁਪਰੀਮ ਕੋਰਟ ਨੇ ਦਿੱਲੀ NCR ਦੇ ਸਾਰੇ ਡੌਗਸ ਨੂੰ ਰਿਮੂਵ ਕਰਨ ਦੀ ਜੱਜਮੈਂਟ ਪਾਸ ਕੀਤੀ ਹੈ। ਉਹਦੇ ਰਿਗਾਰਡਿੰਗ ਸਾਡੀ ਇੱਕੋ ਇੱਕ ਅਪੀਲ ਹੈ Chief Justice of India, centre government ਨੂੰ ਵੀ ਜਿਹੜਾ ਇਹ ਕਾਨੂੰਨ ਹੈ, ਇਹ ਵਾਪਸ ਲਿਆ ਜਾਵੇ। ਇੰਡੀਆ ਦੇ ਜਿੰਨੇ ਵੀ ਐਨੀਮਲ ਲਵਰਸ ਨੇ, ਇਹ ਚੀਜ਼ ਨਹੀਂ ਬਰਦਾਸ਼ਤ ਹੋ ਰਹੀ, ਕਿਉਂਕਿ ਜਾਨਵਰ ਜਿਹੜਾ, ਜਾਨਵਰਾਂ ਦਾ ਤੇ ਇਨਸਾਨਾਂ ਦਾ ਇਹ ਸ਼ੁਰੂ ਤੋਂ ਹੀ ਪੁਰਾਤਨ ਸੰਬੰਧ ਹੈ। ਆਪਣੇ ਧਰਮਾਂ, ਵੇਦਾਂ 'ਚ, ਸਾਰਿਆਂ 'ਚ ਜ਼ਿਕਰ ਕੀਤਾ ਗਿਆ ਹੈ। ਤੁਸੀਂ ਦੇਖੋ, ਕਾਲ ਭੈਰਵ ਦਾ ਵੀ ਇਹ ਵਾਹਨ ਇੱਕ ਤਰ੍ਹਾਂ ਦਾ ਗਿਣਿਆ ਗਿਆ ਡੋਗ, ਠੀਕ ਹੈ।
ਤੇ ਨਹੀਂ ਹੈ, ਇਹ ਕਾਲ ਭੈਰਵ ਦਾ ਹੀ ਵਾਹਨ ਹੈ।
ਤੁਸੀਂ ਹਾਂ, ਇਹ ਅਸੀਂ ਕਈ ਵਾਰ ਕਥਾਵਾਂ ਸੁਣੀਆਂ ਜਿਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਵੀ ਪਾਂਡਵਾਂ ਦੇ ਨਾਲ, ਕੀ ਕਹਿੰਦੇ ਨੇ, ਵੀ ਸਵਰਗ ਤੱਕ ਗਏ ਨੇ। ਵੀ ਇਹ ਜਾਨਵਰਾਂ ਦਾ ਤਾਂ, ਇਹ ਡੌਗਸ ਦਾ ਤੇ ਇਨਸਾਨਾਂ ਦਾ ਤਾਂ ਬੜਾ ਸ਼ੁਰੂ ਤੋਂ ਸੰਬੰਧ ਹੈ। ਇਹਨੂੰ ਤੁਸੀਂ ਅਲੱਗ ਕਰ ਰਹੇ ਹੋ, ਇਹ ਚੀਜ਼ ਬਿਲਕੁਲ ਗਲਤ ਹੈ, ਠੀਕ ਹੈ। ਟੈਰੀਟੋਰੀਅਲ ਐਨੀਮਲ ਹੈ, ਇਹਨਾਂ ਨੂੰ ਇਕੱਠੇ ਵੈਸੇ ਨਹੀਂ ਰੱਖ ਸਕਦੇ ਤੁਸੀਂ। ਇੱਕ ਏਰੀਏ ਦਾ ਦੂਸਰੇ ਏਰੀਏ ਦਾ ਡੋਗ ਨਹੀਂ ਆਪਣੇ ਆਪ ਨੂੰ ਬਰਦਾਸ਼ਤ ਕਰਦਾ, ਆਪਸ 'ਚ ਲੜਨਗੇ। ਦੂਜਾ ਉਹਨਾਂ ਨੂੰ ਖਾਣ ਪੀਣ ਦਾ ਸਿਸਟਮ ਹੋਰ ਕੋਈ ਹੈ ਹੀ ਨਹੀਂ ਉੱਥੇ ਸਿਸਟਮ। ਦਿੱਲੀ NCR ਦੇ ਵਿੱਚ ਗੌਰਮੈਂਟ ਕੋਲ ਇਲਾਜ ਕਰਵਾਉਣ ਦੇ ਸ਼ੈਲਟਰਾਂ ਲਈ ਤਾਂ ਜਗ੍ਹਾ ਨਹੀਂ ਹੈ, ਪੌਂਡ ਬਣਾਉਣ ਲਈ ਕਿੱਥੋਂ ਜਗ੍ਹਾ ਹੋ ਜਾਏਗੀ? ਸਾਨੂੰ ਤਾਂ ਇਹ ਡਰ ਹੈ ਕਿਤੇ ਚੱਕ ਚੱਕ ਕੇ ਮਾਰ ਹੀ ਨਾ ਦੇਣ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦਾ ਇਹ ਚੀਫ ਜਸਟਿਸ ਆਫ ਇੰਡੀਆ ਤੇ ਸੈਂਟਰ ਗੌਰਮੈਂਟ ਇਹਦੇ ਉੱਤੇ ਦੁਬਾਰਾ ਧਿਆਨ ਦੇਵੇ ਤੇ ਇਹਨੂੰ ਵਾਪਸ ਕੀਤਾ ਲਿੱਤਾ ਜਾਵੇ।
ਭਾਜੀ, 5 ਕਰੋੜ ਦਾ ਖਰਚਾ ਹੈ ਹਫਤੇ ਦਾ ਇਹਨਾਂ ਦੀ ਫੀਡਿੰਗ ਦਾ। 5 ਕਰੋੜ ਦਾ ਖਰਚਾ ਹੈ ਫੀਡਿੰਗ ਦਾ।
ਪਬਲਿਕ ਫ੍ਰੀ ਦੇ ਰਹੀ ਹੈ।
ਸਟਰਲਾਈਜੇਸ਼ਨ ਤਾਂ ਇਹਨਾਂ ਕੋਲ ਹੁੰਦੀ ਨਹੀਂ।
ਵੈਕਸੀਨ ਤਾਂ ਇਹਨਾਂ ਕੋਲੋਂ ਲੱਗਦੀ ਨਹੀਂ, ਇਹ ਕਿੱਥੋਂ ਇਹਨਾਂ ਨੂੰ ਸੰਭਾਲਣਗੇ? 5 ਲੱਖ ਕੁੱਤਿਆਂ ਨੂੰ ਸੰਭਾਲਣਾ, ਉਹਨਾਂ ਨੂੰ ਫੀਡ ਕਰਨਾ, ਉਹਨਾਂ ਨੂੰ ਸਟੇਰਲਾਈਜ਼ ਕਰਨਾ, ਉਹਨਾਂ ਨੂੰ ਇੱਕ ਥਾਂ ਤੇ ਰੱਖਣਾ, ਇਹਨਾਂ ਕੋਲੋਂ ਕੰਟਰੋਲ ਨਹੀਂ ਹੋਣਾ। ਉਹ ਇਹ ਧਰਮ ਦੇ ਨਾਲ ਇਹਨਾਂ ਦਾ ਇੰਨਾ ਅੱਛਾ ਕਨੈਕਸ਼ਨ ਹੈ। 51 ਸ਼ਕਤੀ ਪੀਠ ਹੈ, 51 ਦੇ 51 ਸ਼ਕਤੀ ਪੀਠ ਤੇ ਭੈਰਵ ਜੀ ਦੀ ਸਥਾਪਨਾ ਹੈ ਔਰ ਭੈਰਵ ਜੀ ਦਾ ਵਾਹਨ ਹੈ ਕੁੱਤਾ। ਉਹ 12 ਜੋਤਿਰਲਿੰਗ ਕੋਈ ਵੀ ਮੰਦਰ ਆਪਣਾ ਬੰਦਾ ਹੈ, ਪਹਿਲਾਂ ਭੈਰਵ ਜੀ ਦੀ ਸਥਾਪਨਾ ਹੁੰਦੀ ਹੈ। ਇਹਨਾਂ ਦਾ ਤਾਂ ਇਹਨਾਂ ਦੀ ਸਰਕਾਰ ਡਿੱਗ ਜਾਣੀ ਹੈ।
ਸ਼ਰਾਧਾਂ ਵਾਲੇ ਲੱਭਦੇ ਹੁੰਦੇ ਆ ਅਸੀਂ।
ਇਹ ਸਰਵਨਾਸ਼ ਹੋ ਜਾਣਾ ਇਹਨਾਂ ਦੀ ਸਰਕਾਰ ਦਾ, ਇਹਨਾਂ ਦੀ ਸਰਕਾਰ ਨਹੀਂ ਟਿਕਣੀ।